ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਗ੍ਰੰਥ ਰਾਮਦਾਸ ਸਾਹਿਬ ਸਾਹਿਬ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਤੇ ਅਰਜਨ ਸਿੱਖ ਸਭ ਜਾਏ।
ਬਾਈ ਪੰਜ ਕਿਲੋ ਲੱਡੂ ਤੇ ਗੁਲਾਬ ਜਾਮਣ ਆਪਾਂ ਦੇਣੀਆਂ ਨੇ, ਉਹ ਲੈ ਲਈਆਂ ਬਾਈ। ਹੁਣ ਚੱਲਦੇ ਆਪਾਂ ਸਿੱਧਾ।
ਨਾਲ ਚੱਲ ਲੱਡੂ ਨਾਲ ਲਾਂਗੇ ਇੱਕ ਇੱਕ ਗਲਾਸ ਰਿਫਾਈਂਡ ਦਾ।
ਰਿਫਾਈਂਡ ਵੀ ਬੁਲਾਣਾ ਬਾਈ ਸਾਰਿਆਂ ਨੂੰ, ਤੇ ਇੱਕ ਇੱਕ ਨਾਲੇ ਲੱਡੂ ਵਾਲੇ ਸਮੋਸੇ ਵਾਲਾ ਦੇਖਦੇ ਆ ਬਾਈ, ਸਮੋਸਿਆਂ ਦਾ ਵੀ ਕਹਿ ਕੇ ਜਾਣਾ, ਸਮੋਸੇ ਵੀ ਆਰਡਰ ਕਰ ਦਈਏ। ਇਹ ਕੀ ਆ? ਈਜ਼ਲੀ ਕਿਹਾ ਤਾਂ ਬਾਈ, ਇਹ ਬੰਦਾ ਕਹਿ ਰਿਹਾ ਕਿ ਰਿਫਾਈਂਡ ਚਾਹੀਏ, ਇਹਨੇ ਸਾਲੇ ਨੇ ਉਹ ਪੈਸੇ ਖਰਚਵਾਏ ਜੀਵੋ ਪਾ ਇਸ ਬੰਦੇ ਨੇ। ਇਹ ਠੇਕੇਦਾਰ ਵਿਗੜਿਆ ਵਾ ਪੂਰਾ ਬਾਈ। ਕਿੱਥੇ? ਰਾਜਪੁਰੇ ਦੇ? ਰਾਜਪੁਰੇ ਦੇ। ਇਹ ਹੈ ਬਨੂੜ ਦਾ ਠੱਗ, ਦੇਖ ਲਓ, ਸਿਰੇ ਦਾ ਸਿਰੇ ਦਾ ਠੱਗ ਬੰਦਾ ਹੈ। ਓ ਬਈ ਮਿੱਤਰੋ, ਕਰੋ ਚੈੱਕ, ਬਾਕੀ ਆਪਣਾ ਲੈਂਟਰ ਕੀ ਤਿਆਰੀ ਹੈ ਬਾਈ। ਹੈਲੋ ਐਂਡ welcome guys ਬਾਈ, ਕੀ ਹਾਲ ਚਾਲ ਹੈ? ਉਮੀਦ ਕਰਾਂ ਮੈਂ ਠੀਕ ਹੋਵਾਂਗੇ, ਆਲ ਗੁੱਡ ਬਾਈ। ਮਿੱਤਰੋ, ਬਾਕੀ ਲੈਂਟਰ ਕੀ ਤਿਆਰੀ ਹੈ, ਸ਼ਟਰਿੰਗ ਸ਼ੁਟਰਿੰਗ ਨਿਬੜ ਗਈ ਬਾਈ, ਜਾਲ ਵਾਲੇ ਲੱਗ ਗਏ, ਲਾਈਟ ਕਰ ਰਹੀ ਹੈ ਤੰਗ ਬਾਈ। ਬਾਕੀ ਹਾਲਤ ਕਰਿਓ ਇਗਨੋਰ, ਕਿਉਂਕਿ ਹੁਣੇ ਕੰਮ ਕਰਕੇ ਸਾਰਾ ਸਮਾਨ ਲੈ ਗਏ ਬਾਈ, ਪਹਿਲਾਂ ਵਲੌਗ ਸਟਾਰਟ ਨਹੀਂ ਕਰਿਆ। ਬਾਕੀ ਲੈਂਟਰ ਕੀ ਤਿਆਰੀਆਂ, ਓਕੇ, ਸ਼ਟਰਿੰਗ ਸਾਰੀ ਡਨ ਹੋਈ ਪਈ ਹੈ। ਇੱਕ ਬਾਈ ਲਾਈਟ ਨਹੀਂ ਆ ਰਹੀ, ਇਹਦੇ ਚੱਕਰ ਦੀ ਲਾਈਟ ਨਹੀਂ ਆ ਰਹੀ, ਜਿਹੜਾ ਰੌਲਾ ਜਿਹਾ ਪਿਆ ਹੋਇਆ ਨਾ, ਤਾਂ ਹੀ ਲਾਈਟ ਨਹੀਂ ਆ ਰਹੀ ਹੈਗੀ। ਹੈ ਉਰੇ ਨੂੰ ਪੌੜੀ ਚੜੂਗੀ? ਹਾਂ, ਹੈ ਸਿੱਧੀ ਨਹੀਂ ਨਾ ਚੜਨੀ ਪੌੜੀ, ਪੌੜੀ ਮੈਂ ਕਰਵ ਪਿਆ ਵਾ ਉੱਪਰ ਨੂੰ, ਐ ਮਤਲਬ ਘੁੰਮੂਗੀ ਉੱਪਰ ਨੂੰ।
ਪੂਰਾ ਚੜਨਗੇ ਇੱਥੋਂ
ਹਾਂ, ਫਿਰ ਐ ਘੁੰਮ ਕੇ, ਮਤਲਬ ਐਦਾਂ ਘੁੰਮ ਕੇ ਉੱਪਰ ਆਊਗੀ ਫਿਰ, ਮਤਲਬ ਥੱਲੇ ਜਿਹੜੇ ਪੌੜੀ ਖੜੀ ਐ, ਇੱਥੋਂ ਐ ਸਟੈਪ ਆਣਗੇ ਸਿੱਧੇ, ਫਿਰ ਉਰੇ ਐ, ਹਾਂ, ਉੱਪਰ ਚੜੂਗੀ।
ਕੇ ਫਿਰ ਆਇਆ।
ਤੇ ਬਾਕੀ ਇਹ ਜਗ੍ਹਾ ਬਾਈ ਪੌੜੀ ਵਾਲੀ ਹੈ, ਬਾਉਂਟੀ ਦੀ ਜਗ੍ਹਾ ਜਿਹੜੀ ਛੱਡਣੀ, ਬਾਕੀ ਸਾਰਾ ਲੈਂਟਰ ਵਾਲਾ ਫਿਕਸ ਹੈ ਮਿੱਤਰੋ।
ਬਾਈ ਜਿਹਨੇ ਵੀ ਮਿਸਤਰੀ ਚਾਹੀਦਾ ਇਹਨੂੰ ਕੰਟੈਕਟ ਕਰੋ, ਕਿੱਥੇ ਜਾਊ।
ਫੁੱਦੂ ਮਿਸਤਰੀ ਹੈ ਸਾਲਾ ਬਾਈ। ਗਰਮੀ ਬਹੁਤ ਆ, ਥੱਲੇ ਹੀ ਚੱਲਦੇ ਆ, ਗਰਮੀ ਬਹੁਤ ਜ਼ਿਆਦਾ। ਹਾਂ ਬਾਈ, ਬਾਕੀ ਫਾਈਨਲੀ ਲੈਂਟਰ ਵਾਲਾ ਕੰਮ ਬਾਈ ਸਾਰਾ ਹੋ ਗਿਆ, ਇਲੈਕਟ੍ਰੀਸ਼ੀਅਨ ਵੀ ਆ ਗਿਆ, ਤੇ ਆਪਾਂ ਉਰੇ ਲਾਣੀ ਹੈ ਬਾਈ ਮਸ਼ੀਨ, ਤਾਂ ਕਰਕੇ ਲੱਗੇ ਹੋਏ ਆ ਬਾਈ ਉਰੇ। ਮਾੜਾ ਪੱਧਰਾ ਜਿਹਾ ਕਰਨਾ ਸੀ, ਉਹ ਕਰ ਦਈਏ। ਤੇ ਬਾਕੀ ਰੇਤਾ ਬਾਜਰੀ ਆਪਣਾ ਆ ਰਿਹਾ ਮਿੱਤਰੋ, ਤੇ ਬਾਕੀ ਇਹ ਵਲੌਗ ਸਾਰਾ ਆਪਾਂ ਮਿਕਸ ਹੀ ਕਰਾਂਗੇ, ਠੀਕ ਹੈ। ਰੇਤਾ ਬਾਜਰੀ ਵਾਸਤੇ ਰੇਤਾ ਬਾਜਰੀ ਉੱਧਰ ਕਰਾਵਾਂਗੇ, ਸੈਟਿੰਗ ਕਰ ਦਈਏ ਸਾਰੀ। ਬਿਜਲੀ ਵਾਲਾ ਤੇ ਪਲੰਬਰ ਵਾਲਾ ਕੰਮ ਬਾਈ ਡਨ ਹੋ ਗਿਆ। ਕਿੱਥੇ? ਉਰੇ ਨਹੀਂ ਹੈਗੀ, ਇਹ ਵਿਚਾਲੇ ਜੇ ਜਾ ਕੇ ਕੰਧ ਦਾ ਉਰੀ ਹੋਊਗੀ। ਥੱਲੇ ਦੇਖਾਂ ਜਾ ਕੇ। ਚਲੋ ਆਪਾਂ ਪਹੁੰਚਿਆ D-mart. D-mart ਆਏ ਆ ਬਾਈ ਆਪਾਂ ਲੈਣ ਰਿਫਾਈਂਡ, ਕਿਉਂਕਿ ਬਾਈ ਰਿਫਾਈਂਡ ਚਾਹੀਦਾ ਉੱਪਰ ਜਿਹੜੇ ਆ ਲੈਂਟਰ ਪਾਉਣ ਦੀ ਤਿਆਰੀ, ਅੱਜ ਲੈਂਟਰ ਵਾਲਾ ਦਿਨ ਆ, ਤੇ ਬਾਈ ਰਿਫਾਈਂਡ ਪਾਣਾ ਉੱਪਰ, ਉਹਦੇ ਕਰਕੇ ਮੈਂ ਚਕਨਾਹਟ ਰਹੇ, ਮਤਲਬ ਚਿਪਕੇ ਨਾ ਪਲੇਟਾਂ ਨਾਲ, ਹਨਾ, ਤਾਂ ਕਰਕੇ। ਬਾਕੀ ਆਪਾਂ ਲੈਣਾ ਇੱਕ ਲੱਡੂ ਵੀ, ਹਲੇ ਕੰਮ ਹਲੇ ਖਾਸਾ ਪਿਆ ਪੈਂਡਿੰਗ।
ਪਹਿਲਾਂ ਲੈ ਲਈਏ ਰਿਫਾਈਂਡ D-mart ਚੋਂ। ਇਹ ਰਿਫਾਈਂਡ ਆਪਾਂ ਲੈ ਲਿਆ, ਇਹ ਮਿਲਿਆ ਆਪਾਂ ਨੂੰ ਛੇ ਸੌ ਪਚਾਸੀ ਦਾ। ਹੈ ਕਿਹੜਾ ਇਹ? JIVO soybean oil. ਇਹ ਪਾਣਾ ਬਾਈ ਆਪਾਂ ਲੈਂਟਰ। ਦੇਖ ਲਓ, ਤੁਸੀਂ ਆਪ ਸਮਝ ਸਕਦੇ ਹੋ, ਜਦ ਆਪਾਂ JIVO company ਦਾ ਆਪਾਂ ਨੇ ਰਿਫਾਈਂਡ ਪਾ ਲਿਆ, ਫਿਰ ਗੱਲ ਉਤਲੇ ਲੈਵਲ ਕੀ ਹੋ ਗਈ ਬਾਈ। ਕਹਿੰਦਾ ਸੀ ਉਹ ਗੱਲ ਗੱਲ ਉਤਲੇ ਲੈਵਲ ਕੀ ਹੋ ਗਈ ਬਾਈ। ਚਲੋ ਹੁਣ ਚੱਲਦੇ ਆਂ ਫਿਰ, ਲੱਡੂ ਵੀ ਲੈਣੇ ਵਾਲੇ। ਸਮੋਸੇ ਵਾਲਾ ਕੰਮ ਵੀ ਨਿਬੜ ਗਿਆ ਹੋਊਗਾ ਵੀ ਕਹਿ ਰਿਹਾ ਛਿਆਲੀ ਸਮੋਸੇ। ਅੱਗੇ ਬਨੂੜ ਦਾ ਬਾਜ਼ਾਰ ਦੇਖੋ ਫਿਰ। ਮੈਨੂੰ ਤਾਂ ਜਮੀ ਪਸੰਦ ਨਹੀਂ ਆਇਆ ਯਾਰ ਉਹ ਕੰਮ, ਇੰਨਾ ਮਹਿੰਗਾ ਯਾਰ ਬਾਈ। ਮਹਿੰਗਾਈ ਬਹੁਤ ਆ ਉਰੇ, ਬਹੁਤ ਜ਼ਿਆਦਾ। ਇਹਦੇ ਨਾਲੋਂ ਆਪਣਾ ਰਾਜਪੁਰਾ ਕਿੰਨਾ ਸਸਤਾ ਹਲੇ। ਰਾਜਪੁਰੇ ਬਾਈ, ਰਾਜਪੁਰੇ ਦੇ ਤੇ ਬਨੂੜ 'ਚ ਜ਼ਮੀਨ ਅਸਮਾਨ ਦਾ ਫਰਕ ਆ ਬਾਈ। ਈਜ਼ੀਲੀ ਕਿਹਾ ਤਾਂ ਬਾਈ, ਇਹ ਬੰਦਾ ਕਹਿ ਰਿਹਾ ਕਿ ਰਿਫਾਈਂਡ ਚਾਹੀਏ, ਇਹਨੇ ਸਾਲੇ ਨੇ ਉਹ ਪੈਸੇ ਖਰਚਵਾਏ JIVO ਪਾ ਇਸ ਬੰਦੇ ਨੇ। ਇਹ ਠੇਕੇਦਾਰ ਵਿਗੜਿਆ ਵਾ ਪੂਰਾ ਬਾਈ। ਕਿੱਥੇ? ਰਾਜਪੁਰੇ ਦੇ? ਰਾਜਪੁਰੇ ਦੇ। ਇਹ ਹੈ ਬਨੂੜ ਦਾ ਠੱਗ, ਦੇਖ ਲਓ, ਸਿਰੇ ਦਾ ਸਿਰੇ ਦਾ ਠੱਗ ਬੰਦਾ ਹੈ। ਉਹ ਬਾਈ ਬਜਰੀ ਰੇਤਾ ਆ ਗਿਆ ਆਪਣਾ ਤੇ ਮਸ਼ੀਨ ਵੀ ਬਾਈ ਰੈਡੀ ਆ, ਕਰੋ ਚੈੱਕ। ਤੇ ਬਾਕੀ ਏਰੀਆ ਹੈਗਾ ਆਪਣਾ ਬਾਈ ਦੋ ਹਜ਼ਾਰ ਫੁੱਟ ਏਰੀਆ, ਏਰੀਆ ਥੋੜਾ ਜ਼ਿਆਦਾ ਹੀ ਆ। ਤੇ ਆਪਾਂ ਜਿਹੜਾ ਸੀਮੈਂਟ ਵਰਤ ਰਹੇ ਆ ਬਾਈ, ਉਹ ਵਰਤ ਰਹੇ ਆ ਇਹ ਰੂਫ ਦਾ। ਇਹ ਵਧੀਆ ਥੋੜਾ ਜਿਹਾ ਰੀਫ ਰੂਫ ਹੋਣ ਕੰਕਰੀਟ ਮਾਸਟਰ ਅੰਦਰ। ਲੋ ਬਾਈ ਮਿੱਤਰੋ, ਬਾਕੀ ਆਪਾਂ ਲੱਡੂ ਘਰੋਂ ਕੱਢ ਲਿਆਂਦੇ ਥੋੜੇ ਜਿਹੇ। ਨਾਲੇ ਤਾਂ ਬਾਬਾ ਜੀ ਆ ਗਏ, ਬਾਬਾ ਜੀ ਤੋਂ ਅਰਦਾਸ ਕਰਾ ਲਈਏ, ਕਿਉਂਕਿ ਬਾਈ ਅਰਦਾਸ ਕਰਾ ਕੇ ਫਿਰ ਆਪਣਾ ਕੰਮ ਸਾਰਾ ਸ਼ੁਰੂ ਹੋ ਜਾਊਗਾ। ਤੇ ਬਾਕੀ ਮਸ਼ੀਨ ਮਸ਼ੂਨ ਸਾਰੀ ਲੱਗ ਗਈ, ਤੁਹਾਨੂੰ ਦਿਖਾਈ ਦਿੱਤਾ। ਬਾਬਾ ਜੀ ਤੋਂ ਅਰਦਾਸ ਕਰਾ ਕੇ ਬਾ ਫਿਰ ਵਾਹਿਗੁਰੂ ਸੁਖ ਸ਼ਾਂਤੀ ਬਖਸ਼ੇ, ਕੰਮ ਸਾਰਾ ਸਟਾਰਟ ਆ। ਤੁਹਾਨੂੰ ਉੱਪਰ ਵੀ ਦਿਖਾਉਂਦੇ ਆ। ਲੈ ਸ਼ਿਵਮ, ਤੂੰ ਫੋਨ ਫੜੀ, ਮਾੜਾ ਦਿਖਾ ਦੀ ਯਾਰ ਉੱਪਰ। ਮੈਂ ਮੈਂ ਮਾੜਾ ਸਮਾਨ ਸੈੱਟ ਕਰਾਂ।
ਉਹ ਇਹ ਹੋ ਗਿਆ ਰੈਡੀ ਵੇ ਦਾ ਸੈਟਅਪ ਸਾਰਾ।
ਪਾਤਸ਼ਾਹੀ ਦਸਵੀਂ। ਪ੍ਰਥਮ ਤਬ ਸਿਮਰ ਗੁਰੂ ਨਾਨਕ ਲਈ ਧਿਆਇ, ਸ੍ਰੀ ਗ੍ਰੰਥ ਸਾਹਿਬ ਰਾਮਦਾਸ ਸਾਹਿਬ ਸਾਹਿਬ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਤੇ ਅਰਜਨ ਸਿੱਖ ਸਭ ਜਾਏ।
ਫਾਈਨਲੀ ਕੰਮ ਹੋ ਗਿਆ ਸ਼ੁਰੂ, ਲਾਗੇ ਬਣਾ ਮਸਾਲਾ ਜਿਹਾ ਇਹ ਤੇ ਬਾਕੀ ਸਾਰੀ ਤਿਆਰੀ ਹੈ ਮਿੱਤਰੋ। ਸੀਮੈਂਟ ਆਪਾਂ ਵਰਤਿਆ ਬਾਬੇ ਰੂਫੋਨ ਕੰਕਰੀਟ ਮਾਸਟਰ, ਵਧੀਆ ਸੀਮੈਂਟ ਆ, ਇੱਕ ਨੰਬਰ ਹੈ।
ਬਾਕੀ ਸਾਰਾ ਤਿਆਰ ਆ ਕੰਮ। ਇਹ ਬੰਦੇ ਹੋ ਗਏ ਤਿਆਰ।
ਇਹ ਚਲਾ ਜੰਗ ਦੇ ਮੈਦਾਨ 'ਚ।
ਇਹ ਚੱਲਿਆ ਬਾਈ ਜੰਗ ਦੇ ਮੈਦਾਨ 'ਚ, ਇਹਨੇ ਲੜਨੀ ਹੈ ਜੰਗ ਹੁਣ। ਪ੍ਰਮੋਦ ਓਕੇ ਆ ਸ਼ੋ? ਪਾਕਿਸਤਾਨ ਨੂੰ ਚੱਲਿਆ ਡਾਣ ਇਹ। ਚਲੋ ਜੀ ਚਲੋ, ਬਾਕੀ ਰੈਡੀ ਹੈ ਮਿੱਤਰੋ ਸਾਰਾ ਕੰਮ ਬਾਈ, ਤੇ ਲੈਂਟਰ ਤਿਆਰੀ ਦੇ ਆ, ਬਸ ਉਹ ਲੱਗ ਗਏ ਮਸਾਲਾ ਜਿਹਾ ਬਣਾਉਣ ਤੇ ਹੁਣ ਉੱਪਰ ਸਿੱਟਣਗੇ। ਬਾਕੀ ਆ ਵਾਈਬ੍ਰੇਟਰ ਲਾ ਰਹੇ ਨੇ ਬਾਈ, ਵਾਈਬ੍ਰੇਟਰ ਤੁਹਾਨੂੰ ਪਤਾ ਜ਼ਰੂਰੀ ਆ। ਕਈ ਜਗ੍ਹਾ ਕੀ ਹੁੰਦਾ ਬਾਈ ਵਾਈਬ੍ਰੇਟਰ ਯੂਜ਼ ਨਹੀਂ ਕਰਦੇ, ਬਟ ਵਾਈਬ੍ਰੇਟਰ ਯੂਜ਼ ਕਰਨਾ ਬਾਈ ਬਹੁਤ ਜ਼ਿਆਦਾ ਜ਼ਰੂਰੀ ਆ, ਤੁਹਾਨੂੰ ਵੀ ਪਤਾ। ਤੇ ਬਾਕੀ ਮਿਲਦੇ ਆ। ਇੱਕ ਹੋਰ ਫੌਜੀ ਤਿਆਰ ਹੋਇਆ ਹੈ। ਫੌਜੀ ਠੀਕ ਹੈ, ਇੱਕ ਫੌਜੀ ਚੜ ਗਿਆ ਉੱਪਰ, ਇੱਕ ਦੂਆ ਫੌਜੀ ਇਹ ਆ, ਤੀਆ ਫੌਜੀ ਇੱਕ ਹੋਰ ਆ ਗਿਆ ਅੰਦਰ ਸੇ ਬੱਲੀ। ਫਾਈਨਲੀ ਪਹਿਲੀ ਰੇੜੀ ਜੀ ਭਰ ਕੇ ਉੱਪਰ ਇਹ ਲੈ ਆਏ ਤੇ ਵਾਹਿਗੁਰੂ ਮਿਹਰ ਕਰੇ। ਇਹ ਬਾਈ ਆਪਣਾ ਗੁਰਦੁਆਰਾ ਸਾਹਿਬ ਲੱਗਿਆ ਬਾਈ ਕੰਮ ਕਰਨ। ਇਹ ਰਿਫਾਈਂਡ ਬਾਈ ਜਿਹੜਾ ਆਪਾਂ ਹੁਣ ਲੈ ਗਏ ਸੀ ਉਹ ਛਿੜਕ ਰਹੇ ਆ ਇਹਦੇ ਨਾਲ, ਫਿਰ ਐ ਪਲੇਟਾਂ ਪਲੇਟਾਂ ਚਿਪਕਦੀਆਂ ਨਹੀਂ ਹੈਗੀਆਂ ਨਾਲ। ਆ ਪੈਪ ਐਕਸਟਰਾ ਪਏ ਨੇ ਉੱਪਰ, ਆ ਥੱਲੇ ਸਿੱਟ ਇਹਨਾਂ ਨੂੰ ਯਾਰ, ਫਿਰ ਭੈਣ ਚੋ ਇਹਨਾਂ ਨੂੰ ਸੈੱਟ ਕਰਕੇ ਆਵਾਂ ਥੱਲੇ, ਸਾਲੇ ਐਂ ਛੱਡ ਜਾਂਦੇ ਨੇ। ਹੋ ਗਿਆ ਇਹਨਾਂ ਦਾ ਬ੍ਰੇਕ ਟਾਈਮ ਬਾਈ। ਬਾਕੀ ਲੈਂਟਰ ਉੱਪਰ ਨਾਲੋਂ ਕਾਫੀ ਨਿਬੜ ਗਿਆ ਤੇ ਚਾਹ ਆ ਗਈ, ਸਮੋਸੇ ਆ ਗਏ, ਲੱਡੂ ਆ ਗਏ। ਵਿਹਲਾ ਠੇਕੇਦਾਰ, ਵਿਹਲਾ ਠੇਕੇਦਾਰ, ਉਹ ਵਿਹਲੇ ਕੋਈ ਕੰਮ ਨਹੀਂ ਆ ਬਾਈ ਇਹਨੂੰ। ਤੇਰੀ ਘਰ ਵਾਲੀ ਨੂੰ ਨਾ ਵੀਡੀਓ ਦਾ ਲਿੰਕ ਭੇਜੀ, ਉਹ ਦੇਖੇਗੀ ਫਿਰ। ਇਹ ਠੇਕੇਦਾਰ ਪੰਜਾਬ ਮਾ ਵਿਹਲਾ ਰਹਿੰਦਾ ਇਹ। ਫਾਈਨਲੀ ਕੱਲ ਆਪਾਂ ਵਲੋਗ ਕੇ ਕੰਟੀਨਿਊ ਨੂੰ ਨਹੀਂ ਕਰਿਆ ਬਾਈ, ਕਿਉਂਕਿ ਕੰਟੀਨਿਊ ਨੂੰ ਨਹੀਂ, ਕੰਟੀਨਿਊ ਭੁੱਲ ਗਏ ਸੀ, ਕੰਟੀਨਿਊ ਨੂੰ ਨੂੰ ਕਹਤਾ ਸੀਗਾ। ਇਹ ਬਾਈ ਆਪਣਾ ਪੌੜੀ ਵਾਲਾ ਏਰੀਆ ਤਾਂ ਛੱਡਿਆ ਤੇ ਪਿੱਛੇ ਉਹ ਵੈਸੇ ਹਵਾ ਕ੍ਰੋਸਿੰਗ ਵਾਸਤੇ ਆ, ਖਾਲੀ ਏਰੀਆ 'ਚੋਂ ਬਾਈ ਲਾਇਆ ਹੋਇਆ। ਇੱਕ ਆਪਾਂ ਨੇ ਇੱਟਾਂ ਸਾਫ਼ ਕਰਨ, ਇੱਟਾਂ ਪਈਆਂ ਸੀ ਉੱਧਰ, ਰੋੜੀ ਰੂੜੀ ਕਟਵਾ ਲਾਂਗੇ। ਇਹ ਆਪਣਾ ਕੱਲ੍ਹ ਉਰੇ ਫਿਰ ਆਇਆ ਨਾ ਬਾਈ, ਆਪਾਂ ਜਿਹੜਾ ਆਪਣਾ ਖਾਲੀ ਪਲਾਟ ਬਚਿਆ ਇਹਦੀ ਚਾਰ ਦੀਵਾਰੀ ਕਰਨੀ ਐ ਇੱਦਾਂ। ਬਾਕੀ ਫਿਰ ਕੱਲ੍ਹ ਰੇਤਾ ਰੁੱਤਾ ਬਜਰੀ ਬੁਜਰੀ ਇਕੱਠੀ ਕਰਨ ਲੱਗ ਗਏ ਤਾਂ ਟਾਈਮ ਲੱਗ ਗਿਆ। ਬਾਕੀ ਅੱਜ ਬਾਈ ਲੱਗ ਰਹੇ ਨੇ ਇਹ ਬਨੇਰੇ ਬੰਨਣ ਤੇ ਲੈਂਟਰ ਆਪਣਾ ਫਾਈਨਲ ਡਾਲਾ ਬਾਈ। ਕਿਉਂ ਚੱਕਰ ਕੀ ਸੀ ਨਾ, ਜਿਹੜਾ ਆਪਾਂ ਸੀਮਿੰਟ ਵਰਤਿਆ ਨਾ ਬਾਈ, ਇਹ ਇਹ ਸੀਮਿੰਟ ਹੈਗਾ ਰੂਫੋਨ। ਇਹ ਸੀਮਿੰਟ ਨਾ ਕੈਮੀਕਲ ਵਾਲਾ, ਬਹੁਤ ਜ਼ਿਆਦਾ ਕੈਮੀਕਲ ਆ ਇਹ 'ਚ ਕਾਫੀ ਹੱਦ ਤੱਕ। ਧੁੱਪ ਬੜੀ ਆ ਬਾਈ, ਤਾਰ ਮਾਲ ਰੱਖਿਆ ਸਿਰ ਤੇ। ਇਹ ਜਿਹੜਾ ਸੀਮਿੰਟ ਆ ਬਾਈ, ਇਹ ਬਹੁਤ ਕੈਮੀਕਲ ਵਾਲਾ ਸੀਮਿੰਟ ਆ, ਤੇਜ਼ ਆ। ਤੇ ਆਹ ਦੇਖੋ ਇਹ ਤੇੜਾਂ ਜਿਹੀਆਂ ਨੇ ਇਹਦੀ ਪੜਦੀਆਂ ਨੇ, ਤਾਂ ਕਰਕੇ ਫਿਰ ਹੁਣ ਇਹਦੇ ਉੱਪਰ ਆਪਾਂ ਨੇ ਨੇੜੇ ਨੇੜੇ ਬਨੇਰਾ ਬੰਨਣਗੇ। ਫਿਰ ਉਸ ਤੋਂ ਬਾਅਦ ਕੱਲ੍ਹ ਨੂੰ ਪੂਰਾ ਪਾਣੀ ਇਹਦੇ ਉੱਪਰ ਖੜਾਵਾਂਗੇ। ਹੁਣ ਫਿਲਹਾਲ ਇਹਦੇ ਉੱਪਰ ਹਲਕਾ ਹਲਕਾ ਪਾਣੀ ਲਾ ਰਹੇ ਹਾਂ। ਤੇ ਜਿਹੜਾ ਆਪਾਂ ਯੂਜ਼ ਕਰਾਂਗੇ ਇੱਕ ਕੈਮੀਕਲ ਦਾ ਡਾਕਟਰ ਫਿਕਸਿਟ, ਤੁਸੀਂ ਦੇਖਦੇ ਹੋਵੋਗੇ ਐਡ ਵੀ ਆਉਂਦੀ ਹੈ ਬਾਈ ਜਿਹਦੀ। ਨੀਰੂ ਜਦੋਂ ਫੇਰਾਂਗੇ ਇਹਦੇ ਉੱਪਰ ਡਾਕਟਰ ਫਿਕਸਿਟ ਯੂਜ਼ ਕਰਾਵਾਂਗੇ, ਉਹਦੇ ਨਾਲ ਜਿਹੜੀਆਂ ਵੀ ਤੇੜਾਂ ਨੇ ਬਾਈ ਇਹ ਪ੍ਰੋਪਰ ਜਿੰਨੀਆਂ ਪੈ ਰਹੀਆਂ ਨੇ, ਦੇਖੋ ਚੈੱਕ ਕਰੋ, ਸਾਰੀਆਂ ਭਰ ਜਾਣਗੀਆਂ। ਤੇ ਆਪਣਾ ਜਿਹੜਾ ਲੈਂਟਰ ਆ ਬਾਈ ਸਾਰਾ ਡਨ ਹੋ ਚੁੱਕਿਆ, ਅੱਜ ਬਨੇਰੇ ਬਣ ਰਹੇ ਨੇ ਇਹ। ਤੇ ਇੰਨਾ ਕੀ ਕੰਮ ਆ। ਬਾਕੀ ਅੱਜ ਧੁੱਪ ਵੀ ਚੜ੍ਹ ਰਹੀ ਹੈ, ਧੁੱਪ ਕਰਕੇ ਥੋੜ੍ਹਾ ਬਾਈ ਗਰਮੀ ਕਰਕੇ ਜਿਵੇਂ ਲੈਂਟਰ ਆ ਜਿਵੇਂ ਤੇੜਾਂ ਜਿਹੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨਾਲ ਦੀ ਨਾਲ। ਹਲੇ ਕੱਲ੍ਹ ਲੈਂਟਰ ਪੈ ਕੇ ਹਟਿਆ ਬਾਈ, ਨਾਲ ਦੀ ਨਾਲ ਹੀ ਤੇੜਾਂ ਪੈਣੀਆਂ ਸ਼ੁਰੂ, ਕਿਉਂਕਿ ਕੈਮੀਕਲ ਬਹੁਤ ਹੁੰਦਾ ਇਹ 'ਚ ਸੀਮਿੰਟ 'ਚ ਜਿਹੜਾ ਆਪਾਂ ਵਰਤਿਆ। ਉਰੀ ਪਿਆ ਹੋਣਾ ਥੱਲੇ, ਤੁਹਾਨੂੰ ਦਿਖਾਨਾ ਮੈਂ।
ਆ ਪਿਆ ਰੂਫੋਨ, ਇਹ ਵਰਤੇ ਸੀ ਬਾਈ। ਇਹ ਬਹੁਤ ਹੈਗਾ ਤਾਂ ਵਧੀਆ ਸੀਮੈਂਟ ਆ ਬਾਈ, ਇੱਕ ਨੰਬਰ ਆ, ਥੋੜਾ ਮਹਿੰਗਾ ਜ਼ਰੂਰ ਆ ਪਰ ਹੈਗਾ ਘੈਂਟ ਆ, ਆਪਾਂ ਇਹੀ ਯੂਜ਼ ਕਰਿਆ। ਤੇ ਠੀਕ ਆ ਮਿੱਤਰੋ, ਬਾਕੀ ਮਿਲਦੇ ਆ ਫਿਰ।